ਸਵਾਗਤ ਹੈ ਤੁਹਾਡਾ Har Subha News ਤੇ, ਮੈਂ ਕ੍ਰਿਸ਼। ਅੱਜ ਦੀ ਤਾਜ਼ਾ ਖਬਰ ਨਿਕਲ ਕੇ ਆ ਰਹੀ ਹੈ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਤੇਜਪਾਲ ਸਿੰਘ ਦੇ ਘਰ। ਤੇਜਪਾਲ ਸਿੰਘ ਜੋ ਕਿ ਯੂਕਰੇਨ ਤੇ ਰੂਸ ਦੇ ਵਿੱਚ ਚੱਲ ਰਹੀ ਲੜਾਈ ਦੇ ਦੌਰਾਨ ਮਾਰਿਆ ਗਿਆ, ਜਿਸ ਦਾ ਨਾਮ ਤੇਜਪਾਲ ਸਿੰਘ ਹੈ, ਜੋ ਕਿ ਦਸੰਬਰ ਦੇ ਮਹੀਨੇ ਯੂਕਰੇਨ ਗਿਆ ਸੀ ਤੇ ਰਸ਼ੀਅਨ ਫੌਜ ਦੇ ਵਿੱਚ ਭਰਤੀ ਹੋ ਗਿਆ। 3 ਮਹੀਨੇ ਟ੍ਰੇਨਿੰਗ ਤੋਂ ਬਾਅਦ ਉਸ ਨੂੰ ਬਾਰਡਰ ਤੇ ਭੇਜਿਆ ਗਿਆ। ਪਰਿਵਾਰ ਨਾਲ ਉਸ ਦੀ ਲਾਸਟ ਗੱਲਬਾਤ ਮਾਰਚ ਵਿੱਚ ਹੋਈ ਸੀ। ਇਸ ਤੋਂ ਬਾਅਦ ਘਰਦਿਆਂ ਨੂੰ 9 ਜੂਨ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦਾ ਮੁੰਡਾ ਤੇਜਪਾਲ ਸਿੰਘ 12 ਮਾਰਚ ਨੂੰ ਹੀ ਉੱਥੇ ਮਾਰਿਆ ਗਿਆ। ਤੇਜਪਾਲ ਸਿੰਘ ਦੇ ਦੋ ਬੱਚੇ ਸਨ, ਇੱਕ ਮੁੰਡਾ ਤੇ ਇੱਕ ਕੁੜੀ। ਅਤੇ ਘਰਦਿਆਂ ਦਾ ਕਹਿਣਾ ਹੈ ਕਿ ਤੇਜਪਾਲ ਤੋਂ ਇਲਾਵਾ ਉਹਨਾਂ ਕੋਲ ਕਮਾਉਣ ਵਾਲਾ ਵੀ ਕੋਈ ਨਹੀਂ ਹੈ। ਪਰਿਵਾਰਿਕ ਮੈਂਬਰਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਅੰਤਿਮ ਰਸਮ ਵਾਸਤੇ ਚਾਹੀਦਾ ਹੈ, ਜੇਕਰ ਹੋ ਸਕੇ ਤੇ ਉੱਥੋਂ ਕੁਝ ਭੇਜਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਵੇ। ਇਸ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ ਉੱਥੇ ਪਹੁੰਚੇ ਤੇ ਮੁਲਾਕਾਤ ਪਰਿਵਾਰਿਕ ਮੈਂਬਰਾਂ ਨਾਲ ਕੀਤੀ ਤੇ ਆਸ਼ਵਾਸਨ ਦਿਵਾਇਆ ਕਿ ਉਹਨਾਂ ਦੀ ਹਰ ਤਰੀਕੇ ਨਾਲ ਮਦਦ ਜ਼ਰੂਰ ਕੀਤੀ ਜਾਏਗੀ ਅਤੇ ਇਸ ਦੇ ਨਾਲ ਹੀ ਆਰਥਿਕ ਪੱਖੋਂ ਵੀ ਜ਼ਰੂਰ ਮਦਦ ਕੀਤੀ ਜਾਏਗੀ।
ਇਸ ਘਰ ਦਾ ਸਾਡਾ ਬਹੁਤ ਨੌਜਵਾਨ ਗੱਭਰੂ 29 ਸਾਲ ਦਾ।
ਯਾਰ ਪੀਟੀਆਈ ਥੋੜੀ ਸਾਈਡ ਤੇ ਕਰੋ ਜਾਂ ਥੱਲੇ ਕਰੋ।
ਲਓ, ਠੀਕ ਆ।
ਉਹ ਰਸ਼ੀਆ ਗਿਆ ਸੀਗਾ ਜਨਵਰੀ ਦੇ ਵਿੱਚ।
ਓਏ।
ਯਾਰ ਆਪਣੇ ਅਕੋਰਡਿੰਗ ਕਰੋ ਹਾਂ।
ਔਰ ਰਸ਼ੀਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ।
ਮੈਂ ਫੜਾਂ ਫੋਨ ਦੇਣਾ?
ਤੇ ਉਹਦੀ ਫੌਜ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰ ਰਹੇ ਆ ਯੂਕਰੇਨ ਦੇ ਨਾਲ ਜਿਹੜੀ ਜੰਗ ਲੱਗੀ, ਅੱਗੇ ਵੀ ਸਾਡੇ ਕਈ ਵਾਪਰੇ।
ਨਹੀਂ। ਹਰ ਸੁਬਹ ਅੱਗੇ ਕਰੋ, ਆਵਾਜ਼ ਉੱਚੀ ਆ।
ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਹੈ। ਔਰ ਮੈਂ ਜਦੋਂ ਸਾਨੂੰ ਪਤਾ ਲੱਗਾ, ਜਦੋਂ ਪਰਿਵਾਰ ਦੇ ਨਾਲ ਉਸੇ ਵੇਲੇ ਹੀ ਸੰਪਰਕ ਕੀਤਾ, ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਲੱਗਾ, ਉਦੋਂ ਹੀ ਸਾਨੂੰ ਪਤਾ ਲੱਗਾ।
ਮੇਰਾ ਨਹੀਂ ਢੱਕਦਾ। ਯਾਰ ਇਹ ਨਹੀਂ, ਸਿੱਧੀ ਥੱਲੇ ਕਰੋ ਥੋੜੀ ਜਿਹੀ।
ਔਰ ਅਸੀਂ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਐਮਬੈਸਡਰ ਨੇ, ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਹੈ ਔਰ ਭਾਰਤੀ ਵਿਦੇਸ਼ ਮੰਤਰਾਲੇ ਦੇ ਸੰਪਰਕ ਵਿੱਚ ਹੈ। ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ ਲਾਸ਼ ਜਿਹੜੀ ਹੈ ਉਹ ਮਿਲ ਜਾਵੇ, ਲਾਸ਼ ਆ ਜਾਏ ਤੇ ਉਹਦੇ ਪਰਿਵਾਰ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ। ਉਹਦੇ ਲਈ ਅਸੀਂ ਪੈਰਵਾਈ ਕਰ ਰਹੇ ਹਾਂ। ਔਰ ਦੂਜੀ ਕੋਸ਼ਿਸ਼ ਇਹ ਕਰਾਂਗੇ, ਕਿਉਂਕਿ ਉਹ ਲੀਗਲੀ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ, ਔਰ ਲਾਜ਼ਮੀ ਉਹਦੀ ਉੱਥੇ ਇੰਸ਼ੋਰੈਂਸ ਵਗੈਰਾ ਹੋਈ ਹੋਊਗੀ ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਵਗੈਰਾ ਦਵਾ ਕੇ, ਕਿਉਂਕਿ ਦੋ ਨਿੱਕੇ ਨਿੱਕੇ ਬੱਚੇ ਰਹਿ ਗਏ ਇਹਦੇ ਕੁੜੀਆਂ ਦੇ।
ਪੀਟੇ ਥੋੜੀ ਥੱਲੇ ਕਰੋ।
ਔਰ ਪਹਿਲਾਂ ਵੀ ਇਸ ਪਰਿਵਾਰ ਦਾ ਦੁਖਾਂਤ ਇਹ ਹੈ ਕਿ ਦੋ ਭਰਾ ਸੀਗੇ ਪਹਿਲਾਂ, ਇੱਕ 19 ਦੇ ਵਿੱਚ ਇੱਕ ਦੀ ਡੈਥ ਹੋ ਗਈ। ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ। ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ ਸੀਗਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ।
ਆਹ ਵੇਖੋ ਤੁਸੀਂ ਲੋਗੋ ਲਗਾਉਂਦੇ।
ਸੋ ਮੈਂ ਇਸ ਕਰਕੇ ਆਇਆ ਸੀਗਾ ਕਿ ਆਪਾਂ ਇਹਨਾਂ ਨੂੰ ਦੱਸ ਸਕੀਏ ਕਿ ਪਿਛਲੇ 3 ਦਿਨ ਤੋਂ ਅਸੀਂ ਕਿੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਹੈ ਔਰ ਅੱਗੇ ਵੀ ਜਿੰਨੀ ਲੋੜ ਪਊਗੀ ਪਰਿਵਾਰ ਦੀ ਅਸੀਂ ਹਰ ਪੱਖੋਂ ਮਦਦ ਕਰਾਂਗੇ। ਇਸ ਕਰਕੇ ਮੈਂ
ਕਿਸੇ ਤਰ੍ਹਾਂ ਦੀ ਕੋਈ ਮਾਲੀ ਮਦਦ ਵੀ ਸਰਕਾਰ ਵੱਲੋਂ ਕੀਤੀ?
ਨਹੀਂ, ਉਹ ਅਸੀਂ ਪਹਿਲਾਂ ਕੀ ਹੁੰਦਾ ਕਿ ਮਾਲੀ ਮਦਦ ਅਸੀਂ ਓਨਾ ਚਿਰ ਤੱਕ ਅਨਾਉਂਸ ਨਹੀਂ ਕਰ ਸਕਦੇ ਜਿੰਨਾ ਚਿਰ ਤੱਕ ਉੱਥੇ ਸਾਨੂੰ ਡਾਕੂਮੈਂਟ ਨਹੀਂ ਆ ਜਾਂਦੇ, ਪਤਾ ਨਹੀਂ ਲੱਗ ਜਾਂਦਾ ਵੀ ਕੀ ਆ ਡਾਕੂਮੈਂਟਾਂ ਤੇ ਕੀ ਲਿਖਿਆ। ਫਿਰ ਜ਼ਰੂਰ ਅਸੀਂ ਮਦਦ ਕਰਾਂਗੇ, ਇਹਦੀ ਗੱਲ ਕੋਈ। ਬਸ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਣ, ਅਸੀਂ ਪਰਿਵਾਰ ਦੀ ਹਰ ਪੱਖੋਂ ਹੀ ਮਦਦ ਕਰਾਂਗੇ। ਉਹਦੇ ਦੋ ਬੱਚੇ ਰਹਿ ਗਏ, ਛੋਟੇ ਬੱਚੇ ਰਹਿ ਗਏ, ਉਹ ਭੈਣ ਜੀ ਵਿਚਾਰੇ ਜਵਾਨ ਵਿਚਾਰੇ ਰਹਿ ਗਏ, ਕਮਾਉਣ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ।
ਸਿਰ ਪਿੱਛੇ।
ਔਰ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਖੋਂ ਜਿਹੜੀ ਆ ਉਹ ਮਦਦ ਕੀਤੀ ਜਾਵੇ।
ਠੀਕ ਹੈ ਜੀ, thank you.